ਤੁਸੀਂ ਦੇਖ ਰਹੇ ਹੋ ਕਰੰਟ ਨਿਊਜ਼ ਦੀਆਂ ਖਬਰਾਂ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਦਿੱਤੇ ਜਾ ਰਹੇ ਧਰਨੇ ਵਿੱਚ ਇੱਕ ਨੌਜਵਾਨ ਦੀ ਮੌਤ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਸੰਬੰਧ ਵਿੱਚ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੇ ਪ੍ਰਧਾਨ ਨਵਦੀਪ ਸ਼ਰਮਾ ਨੇ ਦੱਸਿਆ ਕਿ ਖਨੌਰੀ ਬਾਰਡਰ ਵਿੱਚ ਹਰਿਆਣਾ ਪੁਲਿਸ ਵੱਲੋਂ ਨੌਜਵਾਨ ਦੀ ਹੱਤਿਆ ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਸ ਸੰਬੰਧ ਵਿੱਚ ਪੰਜਾਬ ਸਰਕਾਰ ਨੂੰ ਵੀ ਗੰਭੀਰਤਾ ਦਿਖਾਉਣੀ ਚਾਹੀਦੀ ਹੈ।
ਹਾਂਜੀ ਪ੍ਰਧਾਨ ਜੀ, ਖਨੌਰੀ ਬਾਰਡਰ ਦੇ ਉੱਤੇ ਇੱਕ ਤੇਈ ਸਾਲਾ ਨੌਜਵਾਨ ਦਾ ਕਤਲ ਹੋ ਗਿਆ, ਕਿ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਸਾਰੇ ਮਾਮਲੇ ਨੂੰ?
ਦੇਖੋ ਜੀ, ਬਹੁਤ ਹੀ ਨਿੰਦਣਯੋਗ ਘਟਨਾ ਆ ਇਹ, ਜੋ ਕੁਝ ਵੀ ਤਿੰਨਾਂ ਬਾਰਡਰਾਂ 'ਤੇ ਹੋ ਰਿਹਾ ਹੈ, ਡੱਬਵਾਲੀ ਬਾਰਡਰ, ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ 'ਤੇ। ਜੋ ਵੀ ਹਰਿਆਣਾ ਸਰਕਾਰ ਅਤੇ ਹਰਿਆਣੇ ਦੀਆਂ ਏਜੰਸੀਆਂ ਜੋ ਵੀ ਕਰ ਰਹੀਆਂ, ਬਹੁਤ ਜ਼ਿਆਦਾ ਇਹ ਤਸ਼ੱਦਦ ਆ, ਬਹੁਤ ਜ਼ਿਆਦਾ ਧੱਕਾ ਆ ਕਿਸਾਨਾਂ ਨਾਲ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਤੋਂ ਚੱਲ ਕੇ ਦਿੱਲੀ ਨੂੰ ਜਾ ਰਹੇ ਸੀ, ਜਿਨ੍ਹਾਂ ਨੇ ਰਸਤੇ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਕੀਤਾ, ਕੋਈ ਹੁੜਦੰਗ ਨਹੀਂ ਮਚਾਇਆ। ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰੋਕ ਕੇ ਜਿਹੜਾ ਆ ਇਹ ਸਾਰਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਜਿਹੜੀ ਕੱਲ੍ਹ ਦੀ ਘਟਨਾ ਆ, ਬਠਿੰਡੇ ਜ਼ਿਲ੍ਹੇ ਦਾ ਜਿਹੜਾ ਇੱਕ ਨੌਜਵਾਨ ਬਾਈ ਸਾਲ ਦਾ ਸ਼ਹੀਦ ਹੋਇਆ, ਉਹ ਉਸ ਘਟਨਾ ਦੀ ਬਹੁਤ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ ਅਤੇ ਪੰਜਾਬ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਸਰਕਾਰ ਕਾਰਵਾਈ ਕਰ ਰਹੀ ਆ, ਗੋਲੀਆਂ ਚਲਾ ਰਹੀ ਆ, ਅੱਥਰੂ ਗੈਸ ਦੇ ਗੋਲੇ ਚਲਾ ਰਹੀ ਆ ਅਤੇ ਬਹੁਤ ਹੀ ਨਿੰਦਣਯੋਗ ਆ। ਪੰਜਾਬ ਸਰਕਾਰ ਵੀ ਇਸ ਮਸਲੇ ਨੂੰ ਗੰਭੀਰਤਾ ਨਾਲ ਲਵੇ ਤਾਂ ਜੋ ਇਹ ਕਿਸਾਨਾਂ ਨੂੰ ਵੀ ਇਨਸਾਫ ਮਿਲੇ, ਉਸ ਪਰਿਵਾਰ ਨੂੰ ਵੀ ਇਨਸਾਫ ਮਿਲੇ। ਅਤੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ, ਡਿਸਟ੍ਰਿਕਟ hoshiarpur ਵੱਲੋਂ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹਾਂ ਜਿਹੜਾ ਖਨੌਰੀ ਬਾਰਡਰ 'ਤੇ ਸ਼ਹੀਦ ਹੋਇਆ।
ਤਾਂ ਥੋੜ੍ਹੇ ਦਿਨਾਂ ਦੇ ਵਿੱਚ ਚੋਣ ਜਾਬਤਾ ਲੱਗਣ ਵਾਲੀ ਹੈ, ਇਲੈਕਸ਼ਨਾਂ ਦੀ ਘੋਸ਼ਣਾ ਹੋ ਜਾਏਗੀ, ਕਿਸਾਨ ਹੁਣ ਉੱਥੇ ਹਟ ਨਹੀਂ ਰਹੇ, ਤੇ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜੇ ਯਕਦਮ ਲੱਗ ਜਾਂਦਾ ਹੈ ਕੋਡ ਆਫ ਕੰਡਕਟ ਤੇ ਬਹੁਤ ਮੁਸ਼ਕਲ ਹੋ ਜਾਏਗੀ ਕਿਸਾਨਾਂ ਨੂੰ?
ਦੇਖੋ ਜੀ, ਸੈਂਟਰ ਸਰਕਾਰ ਦੀ ਤਾਂ ਪਹਿਲਾਂ ਹੀ ਪਾਲਿਸੀ ਇਹ ਆ ਕਿ ਅਸੀਂ ਟਾਲ ਮਟੋਲ ਕਰਕੇ ਕਿਸੇ ਤਰ੍ਹਾਂ ਇਸ ਚੀਜ਼ ਨੂੰ ਗਾਹਾਂ ਤੱਕ ਖਿੱਚ ਕੇ ਲੈ ਜਾਈਏ ਕਿ ਚੋਣ ਜਾਬਤਾ ਲੱਗ ਜਾਵੇ ਤੇ ਸਰਕਾਰ ਨੂੰ ਕਿਸੇ ਵੀ ਕਮਿਟਮੈਂਟ ਤੇ ਪੂਰਾ ਨਾ ਹੋਣਾ ਪਵੇ। ਇਹ ਸਰਕਾਰ ਦੀ ਨੀਤੀ ਆ, ਉਹ 'ਤੇ ਹੀ ਉਹ ਚੱਲ ਰਹੀ ਵੇਟ ਐਂਡ ਸੀ ਦੇ ਫਾਰਮੂਲੇ ਤੇ, ਠੀਕ ਆ। ਕਿਸਾਨਾਂ ਨੂੰ ਵੀ ਪਤਾ ਆ ਕਿ ਸਰਕਾਰ ਦੀ ਨੀਤੀ ਇਹੀ ਆ ਤੇ ਸਰਕਾਰ ਦੀ ਨੀਤੀ ਬਾਰੇ ਹਰੇਕ ਇਨਸਾਨ ਜਾਣਦਾ ਜੋ ਵੀ ਇਸ ਧਰਨੇ ਦੇ ਵਿੱਚ ਇਸ ਵੇਲੇ ਸ਼ਾਮਲ ਆ। ਹਰੇਕ ਇਨਸਾਨ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦਾ ਆ। ਸਰਕਾਰ ਦੀ ਕਰਨੀ ਔਰ ਕਥਨੀ ਦੇ ਵਿੱਚ ਬਹੁਤ ਅੰਤਰ ਆ। ਸਰਕਾਰ ਕੁਝ ਨਹੀਂ ਕਰਨਾ ਚਾਹੁੰਦੀ ਸਿਵਾਏ ਇਸ ਨੂੰ ਲਮਕਾਉਣ ਦੇ।
ਸਰ, ਬਾਰਡਰ ਤੋਂ ਹਰਿਆਣਾ ਪੁਲਿਸ ਦੋ ਢਾਈ ਕਿਲੋਮੀਟਰ ਅੰਦਰ ਆ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਕੁੱਟ ਮਾਰ ਰਹੀ ਹੈ, ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਤੇ ਸਾਡੀ ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਕਿਉਂ? ਦੇਖੋ ਜੀ, ਇਸ ਵੇਲੇ ਸਾਡੀ ਸਰਕਾਰ ਦਾ ਰਵੱਈਆ ਕਾਫੀ ਨਿਰਾਸ਼ਾਜਨਕ ਆ। ਸਾਡੀ ਸਰਕਾਰ ਨੂੰ ਆਪਣੇ ਕਾਨੂੰਨੀ ਜਿੰਨੇ ਵੀ ਸਲਾਹਕਾਰ ਆ, ਉਹਨਾਂ ਕੋਲੋਂ ਸਲਾਹ ਲੈ ਕੇ ਇਹਨਾਂ ਦੇ ਬਣਦੇ ਜੋ ਵੀ ਆਫੀਸਰ ਉੱਥੇ ਮੌਕੇ ਤੇ ਹਰਿਆਣਾ ਗੌਰਮੈਂਟ ਨੇ ਡਿਪਲਾਏ ਕੀਤੇ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ, ਜੇ ਕਾਨੂੰਨ ਇਸ ਚੀਜ਼ ਦੀ ਇਜਾਜ਼ਤ ਦਿੰਦਾ ਆ ਤਾਂ। ਸਰਕਾਰ ਨੂੰ ਉੱਥੇ ਰਹਿ ਕੇ ਉਹਨਾਂ ਦੇ ਨਾਲ ਪੂਰੀ ਮਦਦ ਕਰਨੀ ਚਾਹੀਦੀ ਕਿਸਾਨਾਂ ਦੀ ਇਸ ਵੇਲੇ, ਤਾਂ ਜੋ ਹਰਿਆਣਾ ਪੁਲਿਸ ਜੋ ਤਸ਼ੱਦਦ ਕਰ ਰਹੀ ਆ, ਉਹਨੂੰ ਠੱਲ੍ਹ ਪਾਈ ਜਾ ਸਕੇ।